ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੀ ਸੀਗੀ ਸਾਈਕਲ ਯਾਤਰਾ ਜਰਗ ਤੋਂ ਸ੍ਰੀ ਚਮਕੌਰ ਸਾਹਿਬ, ਜੋ ਕਿ ਆਪਾਂ ਨੂੰ ਅਪ ਡਾਊਨ ਇੱਕ ਸੌ ਪੱਚੀ ਕਿਲੋਮੀਟਰ ਪੈ ਗਿਆ। ਅਤੇ ਆਪਾਂ ਸਵੇਰੇ ਉੱਠ ਕੇ ਨਹਾ ਧੋ ਕੇ ਸਾਈਕਲ ਕਰੀ ਰੈਡੀ, ਝੰਡਾ ਲਾਇਆ ਆਪਾਂ ਨੇ। ਅਤੇ ਝੰਡਾ ਲਾਉਣ ਤੋਂ ਬਾਅਦ ਆਪਾਂ ਲਾਈ ਸਾਈਕਲ 'ਤੇ ਗੱਦੀ ਅਤੇ ਗੱਦੀ ਦਾ ਕਵਰ ਲਾਇਆ, ਜੋ ਕਿ ਸਟੱਫ ਵਧੀਆ, ਚਲਾਉਣ 'ਚ ਦਿੱਕਤ ਨਹੀਂ ਆਉਂਦੀ ਅਤੇ ਵਧੀਆ ਸਾਈਕਲ ਹੀ ਵਧੀਆ ਵਾਟ ਕੱਢ ਦਿੰਦੀ ਆ। ਉਸ ਤੋਂ ਬਾਅਦ ਆਪਾਂ ਸਾਈਕਲ 'ਤੇ ਲਾਈ ਲਾਈਟ। ਲਾਈਟ ਥੋੜ੍ਹੀ ਜਿਹੀ ਔਖੀ ਲੱਗੀ, ਕਿਉਂਕਿ ਇਹਦੀ ਥੋੜ੍ਹੀ ਜਿਹੀ ਜਿਹੜੀ ਮਤਲਬ ਨਟ ਲਾਉਣ ਵਾਲਾ ਹੁੰਦਾ, ਉਹ ਟੁੱਟ ਗਿਆ ਸੀਗਾ। ਅਤੇ ਫਿਰ ਆਪਾਂ ਝੰਡੇ ਦੇ ਨਾਲ ਉੱਪਰਲੀ ਸਾਈਡ ਹੀ ਬੰਨ੍ਹਤੀ ਟੇਪ ਲਾ ਕੇ, ਅਤੇ ਸੈੱਟ ਨਹੀਂ ਆ ਰਹੀ ਸੀਗੀ। ਅਤੇ ਵੈਸੇ ਲੋੜ ਤਾਂ ਪਈ ਨਹੀਂ ਆਪਾਂ ਨੂੰ, ਅੱਧਾ ਘੰਟਾ ਹੀ ਪਈ ਆ, ਕਿਉਂਕਿ ਦਿਨ ਚੜ੍ਹ ਗਿਆ ਸੀ, ਆਪਾਂ ਗਏ ਥੋੜ੍ਹਾ ਦਿਨ ਚੜ੍ਹੇ ਸੀ। ਫਿਰ ਆਪਾਂ ਲਾਇਆ ਬਾਕਸ, ਜੋ ਕਿ ਸਾਈਕਲੀ ਦੇ ਮੂਹਰੇ ਲੱਗਿਆ, ਉਹਦੇ ਵਿੱਚ ਪਾਵਰ ਬੈਂਕ ਅਤੇ ਪਲੱਸ ਫੋਨ ਪੈ ਜਾਂਦਾ, ਜੋ ਕਿ ਮੀਂਹ ਕਣੀ ਤੋਂ ਸੇਫ ਰਹਿੰਦਾ। ਉਸ ਤੋਂ ਬਾਅਦ ਲਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਈ ਪਾਵਰ ਬੈਂਕ, ਫਿਰ ਲਾਇਆ ਆਪਾਂ ਜਿੰਦਾ ਲੋਕ, ਜੋ ਕਿ ਬਹੁਤ ਜ਼ਰੂਰੀ ਸੀ। ਫਿਰ ਮੂਹਰਲੇ ਟਾਇਰ 'ਚ ਹਵਾ ਘੱਟ ਸੀ, ਆਪਾਂ ਉਹ 'ਚ ਹਵਾ ਪਾਈ। ਹਵਾ ਪਾਉਣ ਤੋਂ ਬਾਅਦ ਮਾਰੇ ਦੋ ਚਾਰ ਪੰਪ, ਜਿੰਨੇ ਕੁ ਘੱਟ ਸੀ ਉਨੇ ਕੁ ਪਾਈ। ਉਸ ਤੋਂ ਬਾਅਦ ਆਪਾਂ ਨੇ ਪਾਵਰ ਬੈਂਕ ਕਰੀ ਫਿੱਟ ਉਹਦੇ ਵਿੱਚ, ਬਾਕਸ ਦੇ ਵਿੱਚ, ਨਾਲ ਪਾਈ ਉਹਦੇ ਰੀੜ, ਅਤੇ ਉਹ ਤੋਂ ਬਾਅਦ ਖਿੱਚਤਾ ਆਪਾਂ ਨੇ ਕੰਮ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੀ, ਅੱਜ ਹੈਗੀ ਆ ਪੰਦਰਾਂ ਅਗਸਤ ਤੇ ਆਪਾਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ। ਪਹੁੰਚਦੇ ਹਾਂ ਆਪਾਂ, ਆਪਾਂ ਨੂੰ ਲੱਗ ਜਾਣਾ ਟਾਈਮ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਣੇ ਆ, ਤੇ ਖਿੱਚਦੇ ਆਪਾਂ ਕੰਮ ਜਿੰਨਾ ਖਿੱਚ ਹੁੰਦਾ ਨਾ, ਤੇ ਬਸ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ, ਅੱਜ ਆਪਾਂ ਜਾ ਰਹੇ ਹਾਂ ਸ੍ਰੀ ਚਮਕੌਰ ਸਾਹਿਬ, ਤੇ ਆ ਦੇਖ ਲਓ ਆਪਣੀ ਸਾਈਕਲ ਹੀ ਰੈਡੀ ਆ, ਤੇ ਆਪਾਂ ਹੁਣ ਤੱਕ ਸੱਤ ਕਿਲੋਮੀਟਰ ਸਫ਼ਰ ਤੈਅ ਕਰ ਲਿਆ, ਤੇ ਬਾਕੀ ਤੁਸੀਂ ਬਣੇ ਰਹੋ। ਲਓ ਵੀ ਆਪਾਂ ਖੰਨੇ ਪਹੁੰਚ ਗਏ। ਖੰਨੇ ਆ ਗਿਆ ਸਮਰਾਲੇ ਵਾਲਾ ਪੁਲ, ਤੇ ਹੁਣ ਦੇਖਣਾ ਪੱਟਾਂ 'ਤੇ ਜ਼ੋਰ ਹੈਗਾ ਕਿ ਨਹੀਂ। ਆਪਾਂ ਇੱਕ ਹੱਥ ਨਾਲ ਹੀ ਸਾਈਕਲ ਹੀ ਚਲਾ ਰਹੇ ਹਾਂ, ਤੇ ਪੁਲ ਵੀ ਦੇਖ ਲਓ, ਸਿੱਧਾ ਪੁਲ ਆ। ਇਹ ਫਾਇਦਾ ਸਾਈਕਲ ਹੀ ਚਲਾਉਣ ਦਾ, ਨਹੀਂ ਇਹੋ ਜਿਹਾ ਪੁਲ ਬੱਸ ਕਰਾ ਦਿੰਦਾ, ਪਰ ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਇੱਕ ਸਾਲ ਹੋ ਗਿਆ ਸਾਈਕਲ ਹੀ ਕਰਦੇ ਨੂੰ, ਜੇ ਇਹੋ ਜਿਹੇ ਪੁਲ ਤੋਂ ਵੀ ਬੱਸ ਹੋ ਗਈ ਫਿਰ ਤਾਂ ਸਰ ਗਿਆ। ਸੋ ਆਪਾਂ ਦੇਖ ਸਕਦੇ ਹੋ, ਇੱਕ ਹੱਥ ਨਾਲ ਹੀ ਚਲਾ ਰਹੇ ਹਾਂ, ਨਾਲੇ ਸਾਈਕਲ ਵੀ ਆਪਣੀ ਸਿੰਗਲ ਕਰਾ। ਅੱਧਾ ਪਾਰ ਕਰਤਾ। ਦੇਖੋ ਕਿੱਥੋਂ ਆਇਆ। ਆ ਗਈ ਦਾਣਾ ਮੰਡੀ ਖੰਨੇ ਦੀ। ਸਭ ਤੋਂ ਵੱਡੀ ਪਾਵਰ ਜਫਰਨਾਮਾ ਚੱਲ ਰਿਹਾ।
ਚੱਕ ਤਾਂ ਕੰਮ। ਲਓ ਜੀ, ਦੇਖੋ ਕਿੱਥੋਂ ਆਏ ਆਪਾਂ। ਰੇਲਵੇ ਸਟੇਸ਼ਨ, ਰੇਲਵੇ ਲਾਈਨ ਆ ਗਈ। ਮੌਸਮ ਬੜਾ ਘੈਂਟ ਆ। ਵੀਹ ਤੋਂ ਬਾਈ ਕਿਲੋਮੀਟਰ ਸਫ਼ਰ ਆਪਾਂ ਤੈਅ ਕਰ ਲਿਆ ਹੁਣ ਤੱਕ।
ਪੁਲ ਪਾਰ ਤੋਂ ਕਰਨ ਤੋਂ ਬਾਅਦ ਆਪਾਂ ਆ ਗਏ ਸਮਰਾਲੇ ਦੇ ਆਸ-ਪਾਸ ਆ ਗਏ ਅਤੇ ਤੀਹ ਕਿਲੋਮੀਟਰ ਸਫ਼ਰ ਪੂਰਾ ਕਰ ਲਿਆ ਸੀਗਾ ਆਪਾਂ ਨੇ। ਮੌਸਮ ਇੱਧਰ ਮੇ ਆਪਣੇ ਆਉਣ ਤੋਂ ਪਹਿਲਾਂ ਮੀਂਹ ਪਿਆ ਹੋਇਆ ਸੀਗਾ। ਚੱਲ ਜਦ ਨੂੰ ਆਪਾਂ ਆਏ ਉਦੋਂ ਮੀਂਹ ਹੈ ਨਹੀਂ ਸੀਗਾ ਅਤੇ ਜੋ ਕਿ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਇੰਨੀ ਖਾਸ।
ਲਓ ਜੀ, ਸਮਰਾਲਾ ਨਗਰ ਕੌਂਸਲ ਵਾਲੇ ਕਹਿੰਦੇ ਦੁਬਾਰਾ ਫਿਰ ਆਉਣਾ।
ਅਤੇ ਉਹ ਤੋਂ ਬਾਅਦ ਆਪਾਂ ਸਮਰਾਲਾ ਪਾਰ ਕਰਤਾ। ਸਮਰਾਲਾ ਵਾਲੇ ਕਹਿੰਦੇ ਧੰਨਵਾਦ, ਦੁਬਾਰਾ ਫੇਰ ਆਉਣਾ। ਅਸੀਂ ਕਿਹਾ ਵੀ ਜ਼ਰੂਰ ਆਵਾਂਗੇ।
ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ, ਕੋਈ ਚੱਕਰ ਹੀ ਨਹੀਂ ਜੀ।
ਅਤੇ ਰਸਤੇ 'ਚ ਮਿਲਿਆ ਆਪਾਂ ਨੂੰ ਮੌਂਕੀ।
ਲਓ ਵੀ, ਆਪਾਂ ਚਮਕੌਰ ਸਾਹਿਬ ਪਹੁੰਚਣ ਵਾਲੇ ਹਾਂ, ਬਸ ਸੱਤ ਕਿਲੋਮੀਟਰ ਰਹਿ ਗਿਆ। ਉਮੀਦ ਨਹੀਂ ਸੀਗੀ ਵੀ ਆਪਾਂ ਇੰਨੀ ਜਲਦੀ ਪਹੁੰਚ ਜਾਂਗੇ, ਪਰ ਬਹੁਤ ਜਲਦੀ ਪਹੁੰਚ ਰਹੇ ਹਾਂ। ਤੇ ਮੌਸਮ ਵੀ ਠੀਕ ਆ ਇੱਧਰ। ਵੈਸੇ ਆਪਾਂ ਤੋਂ ਆਉਣ ਤੋਂ ਪਹਿਲਾਂ ਮੀਂਹ ਪੈ ਗਿਆ, ਹੁਣ ਤਾਂ ਚਲੋ ਸਾਫ਼ ਆ। ਬਸ ਪਹੁੰਚ ਗਏ, ਪਰ ਆਪਾਂ ਰੁਕੇ ਕਿਤੇ ਨਹੀਂ ਹੈਗੇ, ਨਾ ਹੁਣ ਰੁਕਣਾ। ਸਿਰਫ ਆਪਾਂ ਗੁਰਦੁਆਰੇ ਜਾ ਕੇ ਰੁਕਣਾ। ਕੁਛ ਨਹੀਂ ਖਾਧਾ, ਕੁਛ ਨਹੀਂ ਖਾਧਾ ਪੀਤਾ ਤੇ ਬਸ ਇੱਦਾਂ ਹੀ ਜਾਣਾ ਆਪਾਂ ਨੇ। ਗੁਰਦੁਆਰੇ ਜਾ ਕੇ ਬਸ ਲੰਗਰ ਹੀ ਛਕਣਾ ਆਪਾਂ ਨੇ।
ਪਾਰ ਕਰਦੇ ਕਰਦੇ ਆਪਾਂ ਤਿੰਨ ਘੰਟੇ ਅੱਠ ਮਿੰਟ ਦੇ ਵਿੱਚ ਬਵੰਜਾ ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਅਤੇ ਬਸ ਇੱਥੋਂ ਆਪਣਾ ਥੋੜ੍ਹੇ ਕਿਲੋਮੀਟਰ ਦੂਰ ਰਹਿ ਗਿਆ ਸੀਗਾ, ਤਕਰੀਬਨ ਆਪਾਂ ਕਹਿ ਸਕਦੇ ਹਾਂ ਦਸ ਬਾਰਾਂ ਕਿਲੋਮੀਟਰ ਰਹਿ ਗਿਆ ਸੀਗਾ। ਅਤੇ ਮੌਸਮ ਬੜਾ ਘੈਂਟ ਸੀਗਾ, ਵਿਊ ਵੀ ਬੜਾ ਘੈਂਟ ਸੀਗਾ ਅਤੇ ਰੋਡ ਵੀ ਪੂਰਾ ਸਾਫ਼ ਸੀਗਾ, ਜਿਸ ਚੀਜ਼ ਨਾਲ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਇੰਨੀ ਖਾਸ। ਸਾਈਕਲ ਚਲਾਉਣ ਦਾ ਇੱਕ ਫਾਇਦਾ, ਇੱਕ ਤਾਂ ਸਰੀਰ ਫਿੱਟ ਰਹਿੰਦਾ, ਨੰਬਰ ਦੋ 'ਤੇ ਆਪਣਾ ਤੇਲ ਦਾ ਖਰਚਾ ਨਹੀਂ ਹੁੰਦਾ। ਅਤੇ ਜੋ ਚੀਜ਼ਾਂ ਆਪਾਂ ਮੋਟਰਸਾਈਕਲ ਜਾਂ ਗੱਡੀ 'ਚ ਹੈ ਨਾ ਨਹੀਂ ਕਰ ਸਕਦੇ, ਉਹ ਸਾਈਕਲ 'ਚ ਵਧੀਆ ਮਤਲਬ ਕਿ ਨੇਚਰ ਦਾ ਆਨੰਦ ਲੈ ਸਕਦੇ ਹਾਂ, ਲੋਕਾਂ ਦਾ ਬਹੁਤ ਪਿਆਰ ਮਿਲਦਾ। ਕਿਉਂਕਿ ਜਦੋਂ ਆਪਾਂ ਕੁਛ ਡਿਫਰੈਂਟ ਕਰਦੇ ਹਾਂ, ਸਭ ਤੋਂ ਅਲੱਗ, ਹੋਰ ਵੀ ਵੀਰ ਸਾਈਕਲਿੰਗ ਕਰਦੇ ਆ, ਬਹੁਤ ਵਧੀਆ ਕਰਦੇ ਆ, ਜਿਹਨਾਂ ਨੂੰ ਦੇਖ ਕੇ ਮੈਂ ਕਰਨ ਲੱਗਿਆ। ਬਲਵਿੰਦਰ ਵੀਰ ਹੋ ਗਿਆ ਅਤੇ ਹੋਰ ਵੀ ਸਾਈਕਲਿੰਗ ਦੇ ਆਪਾਂ ਤੋਂ ਬਹੁਤ ਜ਼ਿਆਦਾ ਵਧੀਆ ਕਰਦੇ ਆ। ਅਤੇ ਆਪਾਂ ਫਿਰ ਪਹੁੰਚ ਗਏ ਸੀਗੇ, ਇੱਥੋਂ ਪੰਜ ਸੌ ਕਿਲੋਮੀਟਰ ਰਹਿ ਗਿਆ ਸੀਗਾ ਅਤੇ ਸ੍ਰੀ ਚਮਕੌਰ ਸਾਹਿਬ ਪਹੁੰਚ ਗਏ। ਚਮਕੌਰ ਸਾਹਿਬ ਪਹੁੰਚ ਗਏ, ਆਪਾਂ ਬਣਾਈ ਵੀਡੀਓ।
ਲਓ ਵੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਤੇ ਬਾਹਠ ਕਿਲੋਮੀਟਰ ਬਾਹਠ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਆਪਾਂ ਨੇ ਹੁਣ ਤੱਕ, ਤਿੰਨ ਘੰਟੇ ਪੰਤਾਲੀ ਮਿੰਟ ਲੱਗ ਗਏ। ਅਤੇ ਅੱਜ ਜੀ ਰਿਕਾਰਡ ਹੀ ਹੋ ਗਿਆ, ਆਪਾਂ ਕਿਤੇ ਨਹੀਂ ਰੁਕੇ ਹੈਗੇ। ਈਵਨ ਕਿ ਬਸ ਪਿੰਡੋਂ ਜਿਵੇਂ ਸਾਈਕਲ 'ਤੇ ਬਹਿ ਕੇ ਸਿਰਫ ਉਰੇ ਆ ਕੇ ਉਤਰੇ ਹਾਂ, ਕਿਤੇ ਪੈਰ ਲਾਈ ਨਹੀਂ ਹੈਗੇ। ਅਤੇ ਇਹ ਵਾਹਿਗੁਰੂ ਦੀ ਕਿਰਪਾ ਬਈ, ਇਹ ਆਪਾਂ ਕਰਨ ਵਾਲੇ ਕੌਣ ਹੁੰਦੇ ਆ। ਅਤੇ ਤੁਸੀਂ ਸੋਚੋ ਸੱਠ ਕਿਲੋਮੀਟਰ ਬਿਨਾਂ ਤੁਰੇ, ਸੱਠ ਨਹੀਂ ਬਾਹਠ, ਬਾਹਠ ਹੋ ਗਿਆ, ਬਾਹਠ ਕਿਲੋਮੀਟਰ ਬਿਨਾਂ ਰੁਕੇ। ਅਤੇ ਪਾਣੀ ਦੀ ਬੋਤਲ ਹੀ ਬਸ ਉਹੀ ਸੀਗੀ ਅੱਧਾ ਲੀਟਰ ਦੀ ਉਹ, ਅਤੇ ਉਹਨਾਂ ਨੇ ਸਾਰਿਆ। ਅਤੇ ਆਹ ਖੜ੍ਹਿਆ ਆਹ ਸਾਈਕਲ ਅਤੇ ਆਹ ਖੜ੍ਹੇ ਆਪਾਂ। ਹੁਣ ਚੇਂਜ ਕਰਦੇ ਹਾਂ, ਨਿੱਕਰ ਪਾਈ ਆ, ਲੋਅਰ ਲੂਰ ਪਾਉਂਦੇ ਹਾਂ ਆਪਾਂ, ਆਪਣੇ ਗਰੂਮਿੰਗ ਸਹੀ ਕਰਦੇ ਹਾਂ ਹੁਣ। ਆਹ ਲਓ, ਆਹ ਖੜ੍ਹੀ ਆਪਣੀ ਸਾਈਕਲ ਹੀ, ਸਾਹਮਣੇ ਗੁਰਦੁਆਰਾ ਅਤੇ ਇੱਧਰ ਲੰਗਰ ਹਾਲ ਆ। ਲਓ ਵੀ ਆਪਾਂ ਆਪਣੇ ਹੁਣ ਫਾਰਮਲ ਲੁੱਕ 'ਚ ਆ ਗਏ ਅਤੇ ਹੁਣ ਟੇਕਣ ਜਾ ਰਹੇ ਹਾਂ ਆਪਾਂ ਮੱਥਾ। ਅਤੇ ਗਰਮੀ ਹੁਣ ਧੁੱਪ ਆਈ ਆ, ਪਰ ਸਫ਼ਰ ਬਹੁਤ ਵਧੀਆ ਰਿਹਾ। ਬਾਹਠ ਕਿਲੋਮੀਟਰ ਮੈਂ ਖੁਦ ਹੈਰਾਨ ਆ ਯਾਰ, ਬਿਨਾਂ ਰੁਕੇ ਸਫ਼ਰ ਤੈਅ ਕਰਿਆ ਅੱਜ ਆਪਾਂ ਨੇ।
ਅਤੇ ਉਸ ਤੋਂ ਬਾਅਦ ਆਪਾਂ ਲਈਆਂ ਥੋੜ੍ਹੀਆਂ ਫੋਟੋਆਂ, ਦੇਗ ਕਰਾਈ। ਦੇਗ ਕਰਾਉਣ ਤੋਂ ਬਾਅਦ ਆਪਾਂ ਅਰਦਾਸ ਕਰੀ ਅਤੇ ਫੋਟੋ ਲੈਤੀ। ਫੋਟੋ ਲੈਣ ਤੋਂ ਬਾਅਦ ਆਪਾਂ ਮੱਥਾ ਟੇਕਿਆ, ਬੜਾ ਸਕੂਨ ਮਿਲਿਆ। ਅਤੇ ਸਭ ਤੋਂ ਵੱਡੀ ਗੱਲ, ਆਪਾਂ ਇੱਥੇ ਜਪੁਜੀ ਸਾਹਿਬ ਦੇ ਚੌਪਈ ਸਾਹਿਬ ਦਾ ਪਾਠ ਕਰਿਆ, ਜਿਸ ਨਾਲ ਆਪਣਾ ਸਾਰਾ ਸਕੂਨ ਨਾ ਕਿਵੇਂ ਉਤਰ ਗਿਆ। ਬਸ ਐਂ ਲਾ ਲਓ ਇੱਕ ਤਰ੍ਹਾਂ ਆਪਾਂ ਦੁਬਾਰਾ ਰੀਸਟਾਰਟ ਹੋ ਗਏ ਸੀਗੇ ਅਤੇ ਬਹੁਤ ਵਧੀਆ ਲੱਗਿਆ। ਕਰਨ ਤੋਂ ਬਾਅਦ ਆਪਾਂ ਲੰਗਰ ਹਾਲ ਚਲੇ ਗਏ, ਲੰਗਰ ਛਕਿਆ ਅਤੇ ਵਿਊ ਬਾਹਲਾ ਘੈਂਟ ਸੀਗਾ, ਫੋਟੋ ਵੀ ਵਧੀਆ ਆ ਰਹੀ ਸੀ। ਸੋ ਇਸੇ ਤਰ੍ਹਾਂ ਆਪਾਂ ਘੰਟਾ ਕੁ ਸਪੈਂਡ ਕਰਿਆ, ਘੰਟਾ ਡੇਢ ਘੰਟਾ। ਉਹ ਤੋਂ ਬਾਅਦ ਆਪਾਂ ਤੁਰ ਪਏ, ਸਾਈਕਲ ਲੈ ਲਿੱਤੀਆਂ, ਫੋਟੋਆਂ ਖਿੱਚੀਆਂ ਅਤੇ ਆਪਾਂ ਫਿਰ ਥੋੜ੍ਹੀ ਜਿਹੀ ਬਣਾਈ ਆਪਾਂ ਵੀਡੀਓ।
ਧੁੱਪ ਹੋ ਗਈ ਬਹੁਤ ਜ਼ਿਆਦਾ ਅਤੇ ਆਪਾਂ ਹੁਣ ਬਾਹਰੇ ਕਲਾਂ ਨੂੰ ਚੱਲੇ, ਸਾਈਕਲ ਵੀ ਤਿਆਰ ਆ। ਮੈਨੂੰ ਲੱਗਦਾ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਣਾ, because ਹੁਣ ਹੋ ਗਏ ਦਸ ਵੱਜ ਕੇ ਚੌਵੀ ਮਿੰਟ ਅਤੇ ਦੇਖਦੇ ਹਾਂ ਆਪਾਂ ਕਿੰਨੇ ਟਾਈਮ 'ਚ ਪਹੁੰਚਦੇ ਹਾਂ। ਮੈਨੂੰ ਲੱਗਦਾ ਅੱਜ ਆਪਾਂ ਇੱਕ ਸੌ ਵੀਹ ਕਿਲੋਮੀਟਰ ਸਫ਼ਰ ਤੈਅ ਕਰ ਦੇਣਾ ਅਪ ਡਾਊਨ। ਸੱਠ ਕਿਲੋਮੀਟਰ, ਸੱਠ ਬਾਹਠ ਕਿਲੋਮੀਟਰ ਆਏ ਹਾਂ ਅਤੇ ਸੱਠ ਬਾਹਠ ਕਿਲੋਮੀਟਰ ਆਪਾਂ ਜਾਵਾਂਗੇ। ਜਿਹੜੇ ਰਸਤੇ ਆਏ ਉਹੀ ਰਸਤੇ ਜਾਣਾ, ਸ਼ੋਰਟਕੱਟ ਕੋਈ ਨਹੀਂ ਅਪਣਾਉਣਾ ਅਤੇ ਰੋਡ ਬਾਏ ਰੋਡ ਆਏ ਹਾਂ, ਬਾਏ ਰੋਡ ਜਾਵਾਂਗੇ। ਜੀ ਮਿੱਤਰੋ, ਅੱਜ ਦੀ ਯਾਤਰਾ ਹੋ ਗਈ ਸਫਲ। ਸੱਤ ਘੰਟੇ ਅਠੱਤੀ ਮਿੰਟ ਦੇ ਵਿੱਚ ਇੱਕ ਸੌ ਚੌਵੀ ਕਿਲੋਮੀਟਰ ਸਫ਼ਰ ਤੈਅ ਕਰਿਆ ਅਤੇ ਆ ਗਏ ਆਪਾਂ ਪਿੰਡ ਜਰਗ ਹੁਣ। ਅਤੇ ਦੇਖੋ ਮੂੰਹ ਸਿਰ ਇੱਕ ਹੋਇਆ ਪਿਆ ਅਤੇ ਹੁਣ ਜਾ ਕੇ ਥੋੜ੍ਹਾ ਫੇਸ ਪੈਕ ਲਾਉਂਦੇ ਹਾਂ, ਤਾਂ ਹੀ ਥੋੜ੍ਹਾ ਸੈੱਟ ਹੋਊਗਾ। ਅਤੇ ਸ਼ੁਕਰ ਕਰੋ ਇੰਨੀ ਅੱਜ ਗਰਮੀ ਸੀਗੀ, ਮਤਲਬ ਮੌਸਮ ਸਹੀ ਸੀਗਾ। ਅਤੇ ਹੁਣ ਆਪਾਂ ਆ ਗਏ, ਸਫ਼ਰ ਕੱਢ ਲਿਆ ਆਪਾਂ ਨੇ ਸੱਤ ਘੰਟੇ ਅਠੱਤੀ ਮਿੰਟ ਦੇ ਵਿੱਚ ਇੱਕ ਸੌ ਚੌਵੀ ਕਿਲੋ।